ਇਸ ਵਕਤ ਹਲਕਾ ਘਨੌਰ ਦੇ ਪਿੰਡ ਊਂਟਸਰ ਦੇ ਸਰਕਾਰੀ ਸਕੂਲ ਦੇ ਵਿੱਚ ਖੜੇ ਹਾਂ। ਤੁਸੀਂ ਤਸਵੀਰਾਂ ਵੇਖ ਰਹੇ ਹੋ, ਜਿਹੜਾ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਊਂਟਸਰ, ਇੱਥੇ ਪਾਣੀ ਜਿਹੜਾ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਸਕੂਲ ਦੇ ਕਮਰਿਆਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਸਰਪੰਚ ਸਾਹਿਬ ਜੀ ਨੇ ਸਾਡੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅੱਜ ਜਿਹੜੇ ਦਰਿਆ ਨੂੰ ਲੈ ਕੇ ਆਪਾਂ ਗੱਲ ਕਰ ਰਹੇ ਹਾਂ, ਸਵੇਰ ਦੀ ਘੱਗਰ ਦੀ ਅਪਡੇਟ, ਹਾਲੇ ਇੱਥੇ ਹਾਲੇ ਉਹ ਪਾਣੀ ਜਿਹੜਾ ਸ਼ਾਮ ਤੱਕ, ਰਾਤ ਤੱਕ ਹਾਲੇ ਪਹੁੰਚਣਾ ਹੈ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਪਾਣੀ ਘੱਗਰ ਦਰਿਆ ਦਾ ਕਹਿ ਲਈਏ ਇੱਥੇ ਸਕੂਲ ਦੇ ਵਿੱਚ ਮੀਂਹ ਦਾ, ਬਾਰਿਸ਼ ਦਾ ਪਾਣੀ ਜਿੰਨਾ ਵੜ ਚੁੱਕਿਆ, ਤਾਂ ਜੇਕਰ ਉਹ ਪਾਣੀ ਬਾਹਰ ਆਉਂਦਾ ਤਾਂ ਇਸ ਦੇ ਵਿੱਚ ਸਮਾਨ ਵੀ ਸੰਭਾਲਿਆ ਜਾ ਰਿਹਾ, ਸਕੂਲਾਂ ਦੇ ਨਾਲ ਸੰਬੰਧਿਤ ਜਿਹੜਾ ਅੰਦਰ ਕੀਮਤੀ ਸਮਾਨ ਪਿਆ, ਇਸ ਬਾਬਤ ਗੱਲਬਾਤ ਵੀ ਕਰਾਂਗੇ। ਤਾਂ ਪਹਿਲਾਂ ਅੰਦਰ ਦੀਆਂ ਤਸਵੀਰਾਂ ਦਿਖਾ ਦਈਏ ਇੱਕ ਵਾਰ, ਜਿਹੜੀ ਅੰਦਰ ਸਕੂਲ ਦੇ ਤਸਵੀਰਾਂ ਨੇ ਕਿ ਟੇਬਲ ਦੇ ਵਿੱਚ ਜਿਹੜੇ ਪਾਣੀ ਜਿਹੜਾ ਸਕੂਲ ਦੇ ਵਿੱਚ ਪਿਆ, ਇਹਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰ ਅਸੀਂ ਦਿਖਾ ਦਈਏ। ਇੱਥੇ ਜਿਹੜਾ ਸਮਾਨ ਹੈ ਸੰਭਾਲਿਆ ਜਾ ਰਿਹਾ, ਸੰਭਾਲਿਆ ਜਾ ਰਿਹਾ ਇੱਥੇ, ਤਾਂ ਕਿ ਜਿਹੜੇ ਹੋਰ ਕਮਰੇ ਵੀ ਜਿਹੜੇ ਨੇ ਉਹਨਾਂ ਦੇ ਵਿੱਚ ਜਿਹੜਾ ਸਮਾਨ ਹੈ ਉਹ ਜਿਹੜਾ ਕੀਮਤੀ ਹੈ ਉਹ ਰੱਖਿਆ ਗਿਆ ਤੇ ਕਿਤਾਬਾਂ ਨੂੰ ਵੀ ਟੇਬਲ ਤੇ ਰੱਖ ਦਿੱਤਾ ਗਿਆ, ਕਿਉਂਕਿ ਹਾਲਾਤ ਜਿਹੋ ਜਿਹੇ ਬਣੇ ਹੋਏ ਨੇ, ਹਾਲੇ ਪਾਣੀ ਜੇਕਰ ਵੱਧਦਾ ਤਾਂ ਇੱਥੇ ਜੋ ਕੁਝ ਹਾਲਾਤ ਨੇ, ਜਾਂ ਫਿਰ ਕਹਿ ਲਈਏ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਆਹ ਦੇਖੋ ਇੱਥੇ ਵੀ ਸਕੂਲ ਦੇ ਵਿੱਚ ਜਿਹੜੇ ਟੇਬਲ ਦੇ ਉੱਤੇ, ਜਿਹੜੇ ਕੁਰਸੀਆਂ ਦੇ ਉੱਤੇ ਸਮਾਨ ਰੱਖ ਕੇ ਕਿਤਾਬਾਂ, ਜਿਹੜਾ ਪਾਣੀ ਬਹੁਤ ਇੱਥੇ ਸਕੂਲ ਦੇ ਵਿੱਚ ਵੜ ਰਿਹਾ। ਹਾਲੇ ਤਾਂ ਘੱਗਰ ਦਰਿਆ ਦਾ ਇੱਥੇ ਪਾਣੀ ਹਾਲੇ ਆਉਣਾ ਬਾਕੀ ਹੈ, ਪਰ ਇਸ ਬਾਬਤ ਗੱਲਬਾਤ ਕਰਾਂਗੇ। ਲਗਾਤਾਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਵੀ ਆਪੋ ਆਪਣੀ ਹਦਾਇਤਾਂ ਜਾਰੀ ਕੀਤੀ ਜਾ ਰਹੀਆਂ ਇਸ ਨੂੰ ਲੈ ਕੇ, ਤੇ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕੀ ਦੇਖਦੇ ਕਿ ਹਾਲੇ ਤਾਂ ਪਾਣੀ ਘੱਗਰ ਦਾ ਆਪਣੇ ਤਾਂ ਵੀ ਉੱਪਰ ਪਿੱਛੇ ਪਰ ਹਾਲਾਤ ਬਣੇ ਹੋਏ ਨੇ, ਖਤਰੇ ਤੋਂ ਉੱਪਰ ਘੱਗਰ ਵਗ ਰਿਹਾ, ਆਪਣੇ ਦੇਰ ਸ਼ਾਮ ਜਾਂ ਰਾਤ ਤੱਕ ਇੱਥੇ ਪਾਣੀ ਪਹੁੰਚਣਾ ਤਾਂ ਕਿਹੋ ਜਿਹੀ ਸਥਿਤੀ ਹੋਵੇਗੀ?
ਸਥਿਤੀ ਤਾਂ ਦੇਖੋ ਜੀ ਕੁੱਲ ਮਿਲਾ ਕੇ ਹੁਣ ਵੀ ਖਰਾਬ ਹੈ, ਪਰ ਜਦੋਂ ਹੋਰ ਅੱਠ ਨੌ ਫੁੱਟ ਪਿੱਛੋਂ ਐਲਾਨ ਹੈ ਵੀ ਘੱਗਰ ਦੇ ਪਾਣੀ ਜਿਹੜਾ ਲੈਵਲ ਅੱਗੇ ਨਾਲੋਂ ਵੱਧ ਚੁੱਕਿਆ ਹੈ। ਇਸ ਨਾਲ ਅਸੀਂ ਪਹਿਲਾਂ ਹੀ ਸਕੂਲ ਦਾ ਜਿੰਨਾ ਵੀ ਜਿਹੜਾ ਸਮਾਨ ਹੈ, ਮਾਸਟਰ ਜੀ ਦਾ, ਰਜਿਸਟਰ ਨੇ, ਬੱਚਿਆਂ ਦੀ ਬੁੱਕਸ, ਸਾਰੀ ਅਸੀਂ ਚੱਕ ਕੇ ਉੱਚੀ ਥਾਂ ਤੇ ਲਾ ਦਿੱਤੀ ਹੈ।
ਹਾਂਜੀ ਮਾਸਟਰ, ਸਕੂਲੋਂ ਅਸੀਂ ਲਾਈਵ ਚੱਲ ਰਿਹਾ ਜੀ।
ਬਾਕੀ ਨੌਜਵਾਨ ਵੀਰ ਸਾਰੇ ਹੀ ਲੱਗ ਰਹੇ ਨੇ, ਠੀਕ ਹੈ ਜੀ, ਸਾਰੇ ਹੀ ਆਪਦਾ ਕੰਮਕਾਰ ਲੱਗੇ ਹੋਏ ਨੇ।
ਉਹ ਪੱਤਰਕਾਰ ਆਏ ਹੋਏ, ਸਕੂਲ ਖੁਲਵਾ ਕਮਰੇ ਸਮਾਨ ਚੱਕਾ ਉੱਪਰ ਰੱਖਦਾ ਜੀ।
ਬਾਕੀ ਪਾਣੀ ਦੇ ਹਾਲਾਤ ਇੱਦਾਂ ਜੀ, ਜ਼ਿਆਦਾ ਹੀ ਨੁਕਸਾਨ ਹੋਊਗਾ ਸਾਡੇ ਪਿੰਡ ਦਾ ਜੇ ਪਾਣੀ ਹੋਰ ਆਉਂਦਾ।
ਫੁਆਰੇ ਫੁਆਰੇ ਜੀ ਕਰ ਰਹੇ ਪੱਤਰਕਾਰ ਆਏ, ਤੁਹਾਨੂੰ ਕਾਲ ਕਰ ਰਹੇ, ਪਾਣੀ ਅੰਦਰ ਹੀ
ਇਹਦੇ ਲਈ ਇਹਦੇ ਲਈ ਇੱਕ ਹੈ ਵੀ ਜੇ ਅਸੀਂ ਇਹੀ ਸੋਚ ਰਹੇ ਵੀ ਪਿੰਡ ਤੋਂ ਬਾਹਰ ਜਾ ਕੇ ਨਾ ਸਕੂਲ ਦੇ ਅੱਗੇ ਬੰਨ ਮਾਰਾਂਗੇ, ਇੱਥੇ ਤਾਂ ਕੋਸ਼ਿਸ਼ ਹੋਈ ਰੋਕਾਂਗੇ ਪਾਣੀ।
ਕਿਉਂਕਿ ਪਾਣੀ ਪਿੱਛੇ ਬਹੁਤ ਜ਼ਿਆਦਾ ਬੰਨ ਮਾਰਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਕੰਢੇ ਦੇ ਉੱਤੇ ਸਕੂਲ ਹੈ ਨਾ ਤੁਹਾਡਾ ਜਿਹੜਾ।
ਔਖਾ ਹੋ ਜਾਂਦਾ ਜੀ ਇੱਧਰ ਦਾ। ਹਾਂਜੀ ਹਾਂਜੀ, ਕੰਢੇ ਦੇ ਉੱਤੇ ਸਕੂਲ ਹੈ। ਪਾਣੀ ਪਹਿਲਾਂ ਹੀ ਆਲਰੇਡੀ ਕਾਫੀ ਹੈ, ਤੁਸੀਂ ਦੇਖ ਰਹੇ ਹੋ ਸਾਰਾ ਭਰ ਚੁੱਕਿਆ ਹੈ। ਅੰਦਰ ਬੱਚਿਆਂ ਦੇ ਤਕਰੀਬਨ ਖਾਣ ਪੀਣ ਦਾ ਸਮਾਨ ਵੀ ਕਾਫੀ ਖਰਾਬ ਚੁੱਕਿਆ ਹੈ ਤੇ ਲੇਲੀ ਹੈ ਸਾਰੀ, ਅੰਦਰ ਚਿੱਕੜ ਹੈ, ਸਾਰਾ ਹੀ ਭਰ ਚੁੱਕਿਆ ਜੀ।
ਜੀ।
ਹੁਣ ਤਾਂ ਇਹੀ ਡਰ ਹੈ ਵੀ ਕਿਤੇ ਦੁਬਾਰਾ ਨਾ ਸਕੂਲ ਦੀਆਂ ਗਿਰ ਜਾਣਾ, ਇਹ ਡਰ ਹੈ ਜੀ।
ਹੂੰ ਜੀ। ਸੋ ਕਿਵੇਂ ਦੇਖਦੇ ਹੋ ਕਿ ਜੇਕਰ ਹੁਣ ਰਾਤ ਨੂੰ ਪਾਣੀ ਆਉਂਦਾ ਜਿਸ ਤਰ੍ਹਾਂ ਪਹਿਲਾਂ ਕਿੰਨਾ ਕੁ ਨੁਕਸਾਨ ਹੁੰਦਾ, ਕਿ ਪਿੰਡ ਕੁਝ ਦਾ ਪਾਸਾ ਤੁਹਾਡੇ ਪਿੰਡ ਦਾ ਉੱਚੇ ਪਰ ਹੈ, ਕੁਝ ਨੀਵੇਂ ਦੇ ਉੱਤੇ ਆਪਾਂ ਖੜੇ ਆ ਪਾਣੀ ਦੇ ਉੱਤੇ, ਤੇ ਲੋਕਾਂ ਦੇ ਵੱਲੋਂ ਇੱਥੇ ਅਨਾਉਂਸਮੈਂਟ ਵੀ ਆਪਣੇ ਪਿੰਡਾਂ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ ਕਿ ਇਸ ਨੂੰ ਲੈ ਕੇ ਵੀ ਜਿਹੜੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, ਜਿਹੜੇ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਉਸ ਦੇ ਵਿੱਚ ਤੁਹਾਡਾ ਪਿੰਡ ਵੀ ਹੈਗਾ, ਤੇ ਕਿਤੇ ਨਾ ਕਿਤੇ ਹੁਣ ਆਪਣੇ ਪਿੰਡ ਵਾਲਿਆਂ ਨੂੰ ਜਾਂ ਫਿਰ ਕਹਿ ਲਈਏ ਇਹਨਾਂ ਪਿੰਡਾਂ ਦੇ ਵਾਸਤੇ ਜੇਕਰ ਰਾਹਤ ਕਾਰਜ ਦੀ ਆਪਾਂ ਗੱਲ ਕਰੀਏ ਸਰਕਾਰ ਦੀ, ਤਾਂ ਨਥਾਣਾ ਸਾਹਿਬ ਜੰਡ ਮਘੋਲੀ ਕੁਝ ਕਿਲੋਮੀਟਰ ਦੂਰ ਦੇ ਉੱਤੇ ਉੱਥੇ ਬਣਾ ਦਿੱਤਾ ਗਿਆ।
ਹਾਂਜੀ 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 ਹਾਂਜੀ।
ਜੇਕਰ ਇਹੋ ਜਿਹੇ ਹਾਲਾਤ ਹੁੰਦੇ ਨੇ ਤਾਂ ਪਿੰਡ ਖਾਲੀ ਕਰਾ ਕੇ ਉੱਥੇ ਰੱਖਿਆ ਜਾਵੇ। ਤਕਰੀਬਨ ਚੁਰਾਸੀ ਪਚਾਸੀ ਸੌ ਬੰਦਿਆਂ ਦਾ ਉੱਥੇ ਇੰਤਜ਼ਾਮ ਕੀਤਾ ਜਾ ਰਿਹਾ ਵੱਖੋ ਵੱਖ ਥਾਵਾਂ ਦੇ ਉੱਤੇ।
ਠੀਕ ਹੈ ਜੀ।
ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੀ ਨੌਬਤ ਆਵੇਗੀ? ਕੁਝ ਕੁਝ ਦੇਖੋ, ਇੱਕ ਪਾਸੇ ਨੂੰ ਲੈ ਕੇ ਜਾਂ ਫਿਰ ਕੁਝ ਜਗ੍ਹਾ ਪਾਣੀ ਜ਼ਿਆਦਾ ਵੱਧ ਜਾਂਦਾ ਤਾਂ ਉੱਥੇ ਬਚਾਉਣ ਵਾਸਤੇ?
ਹਾਂਜੀ, ਦੇਖੋ, ਇਹੋ ਜਿਹੀ ਨੌਬਤ ਜੇ ਆ ਵੀ ਗਈ ਨਾ ਪਿੰਡ, ਚਲੋ ਪ੍ਰਮਾਤਮਾ ਨਾ ਕਰੇ ਵੀ ਇਹੋ ਜਿਹੀ ਸਥਿਤੀ ਬਣੇ, ਜੇ ਬਣਦੀ ਹੈ ਅਸੀਂ ਸਾਰੇ ਨਾਲ ਹੋ ਕੇ ਨਾ ਜਿੰਨੇ ਵੀ ਹੇਠਾਂ ਡੂੰਘੇ ਘਰ ਨੇ ਜਾਂ ਕੋਈ ਕਿਤੇ ਛੱਤ ਡਿੱਗੀ, ਕੋਈ ਨੁਕਸਾਨ ਹੁੰਦਾ ਹੈ, ਜੇ ਲੋੜ ਪੈਂਦੀ ਹੈ, ਫਲੱਡ ਵੱਧ ਜ਼ਿਆਦਾ ਵੱਧਦਾ ਹੈ, ਫਿਰ ਅਸੀਂ ਜ਼ਰੂਰ ਕੋਈ ਨਾ ਕੋਈ ਉਪਰਾਲਾ ਕਰਕੇ ਉੱਥੇ ਜਾਣਾ ਮਲਕਾਣਾ ਸਾਹਿਬ, ਜਿੱਥੇ ਵੀ ਉਹਨਾਂ ਨੇ ਸਰਕਾਰ ਨੇ ਬਣਾਇਆ, ਉੱਥੇ ਆਪਦੇ ਬੰਦੇ ਸਾਧਨ ਰਾਹੀਂ ਲੈ ਜਾਣਗੇ।
ਸੋ ਹੁਣ ਵੇਖਣਾ ਬੇਹੱਦ ਖਾਸ ਇਹ ਹੋਵੇਗਾ ਕਿ ਜਿਸ ਤਰ੍ਹਾਂ ਅੱਜ ਦੀ ਰਾਤ ਘਨੌਰ ਹਲਕੇ ਦੇ ਨਾਲ ਲੱਗਦੇ ਪਿੰਡਾਂ ਦੇ ਲਈ ਇਤਨੀ ਖਾਸ ਹੋ ਜਾਂਦੀ ਹੈ, ਕਿਉਂਕਿ ਜਿਹੜਾ ਪਿੱਛੇ ਸਵੇਰ ਦਾ ਪਾਣੀ ਵਧਿਆ ਸੀ ਤਾਂ ਉਸ ਨੂੰ ਇੱਥੋਂ ਤੱਕ ਪਹੁੰਚਣ ਦੇ ਵਾਸਤੇ ਦਸ ਕੁ ਘੰਟੇ ਦੇ ਲਗਭਗ ਸਮਾਂ ਲੱਗਦਾ ਹੈ। ਪਰ ਘੱਗਰ ਦਰਿਆ ਪਹਿਲਾਂ ਹੀ ਉਫਾਨ ਦੇ ਉੱਤੇ ਚੱਲ ਰਿਹਾ, ਪਹਿਲਾਂ ਹੀ ਫੁੱਲ ਚੱਲ ਰਿਹਾ। ਪਰ ਹੁਣ ਵੇਖਣਾ ਇੱਥੇ ਬੇਹੱਦ ਖਾਸ ਹੈ ਕਿ ਜੇਕਰ ਦੇਰ ਰਾਤ ਸ਼ਾਮ ਤੱਕ ਪਾਣੀ ਵੱਧਦਾ ਹੈ ਤਾਂ ਇਸ ਇਲਾਕੇ ਦੇ ਪਿੰਡਾਂ ਦੇ ਲੋਕਾਂ ਦੇ ਕਿਹੋ ਜਿਹੇ ਹਾਲਾਤ ਹੋਣਗੇ। ਅਰਦਾਸ ਕਰਦੇ ਹਾਂ, ਕਿਉਂਕਿ ਵੱਖੋ ਵੱਖ ਥਾਵਾਂ ਦੇ ਉੱਤੇ ਵੀ ਅਰਦਾਸ ਕੀਤੀ ਜਾ ਰਹੀ ਹੈ ਕਿ ਇਸ ਨੂੰ ਲੈ ਕੇ ਜਿਹੜੇ ਹਾਲਾਤ ਗੰਭੀਰ ਨਾ ਬਣਨ, ਕਿਉਂਕਿ ਫਸਲਾਂ ਪੱਕੀਆਂ ਹੋਈਆਂ ਨੇ ਕਿਸਾਨਾਂ ਦੀਆਂ। ਜੇਕਰ ਫਸਲਾਂ ਹੀ ਤਬਾਹ ਹੋ ਗਈਆਂ, ਕਿਉਂਕਿ ਇਹ ਇਲਾਕਾ ਉਹ ਇਲਾਕਾ ਪੇਂਡੂ ਇਲਾਕੇ ਨੇ, ਇੱਥੇ ਜ਼ਿਆਦਾਤਰ ਨਿਰਭਰ ਜਿਹੜੇ ਲੋਕ ਨੇ ਅੱਸੀ ਪਰਸੈਂਟ ਜਾਂ ਪਚਾਸੀ ਪਰਸੈਂਟ ਕਹਿ ਲਈਏ ਆਪਾਂ ਖੇਤੀਬਾੜੀ ਦੇ ਉੱਤੇ ਨਿਰਭਰ ਹੈ। ਜਿਹੜਾ ਮਜ਼ਦੂਰ ਹੈ ਉਹ ਵਰਗ ਹੈ, ਉਹ ਵੀ ਖੇਤੀਬਾੜੀ ਦੇ ਉੱਤੇ ਜਿਹੜਾ ਹੋਇਆ, ਕਿਉਂਕਿ ਉਹਨਾਂ ਨੇ ਫਸਲਾਂ ਦੀ ਕਟਾਈ ਕਰਨੀ ਸੀ, ਉੱਤੇ ਕੰਮ ਕਰਨਾ ਸੀ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜੇਕਰ ਫਸਲਾਂ ਪ੍ਰਭਾਵਿਤ ਹੁੰਦੀਆਂ ਨੇ ਤਾਂ ਸਾਰੇ ਵਰਗ ਹੈ ਜਿਹੜੇ ਉਹ ਇਸ ਨਾਲ ਪ੍ਰਭਾਵਿਤ ਹੋਣਗੇ। ਸੋ ਅਸੀਂ ਵੀ ਆਪਣੇ ਅਦਾਰੇ ਵੱਲੋਂ ਤੁਹਾਨੂੰ ਅਪੀਲ ਕਰਦੇ ਹਾਂ, ਤੁਸੀਂ ਅਰਦਾਸ ਕਰੋ ਕਿ ਇਹੋ ਜਿਹੇ ਹਾਲਾਤ ਨਾ ਬਣਨ, ਤਾਂ ਕਰਕੇ ਜਿਹੜਾ ਭਾਰੀ ਨੁਕਸਾਨ ਨਾ ਹੋਵੇ। ਤੁਸੀਂ ਅੱਜ ਜੋ ਕੁਝ Puadh T V Punjab ਦੇ ਉੱਤੇ ਦੇਖ ਰਹੇ ਹੋ ਤਾਂ ਹੋਰ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।